ਹਾਂਜੀ ਅੱਜ ਸਾਡਾ ਜੁਧ ਨਸ਼ਾ ਅਭਰੋਧ ਦੇ ਤਹਿਤ ਐਸਓ ਆਪਰੇਸ਼ਨ ਪੂਰੇ ਪੰਜਾਬ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਅਸੀਂ ਚਲਾ ਰਹੇ ਹਾਂ ਇਹਦੇ ਵਿੱਚ ਅੱਜ ਸਾਡੇ ਥਾਣੇ ਝੰਡੇਆਲੇ ਦਾ ਪਿੰਡ ਧਾਰੜਾ ਜਿਹੜਾ ਵੀ ਇੱਥੇ ਕਾਫੀ ਪੰਜ ਸੱਤ ਬੰਦੇ ਬਦਨਾਮ ਹੈਗੇ ਆ ਉਹਨਾਂ ਦੀ ਘਰ ਦੀ ਅਸੀਂ ਸਰਚ ਕਰ ਰਹੇ ਹਾਂ ਇਹ ਪੁਲੀਸ ਆਊਟਰੀਜ ਦੀ ਫੋਰਸ ਲੈ ਕੇ ਪਰ ਕੋਈ ਪ੍ਰਾਨਗੀ ਹੋਈ ਹੋਏ ਫਿਲਹਾਲ ਅਜੇ ਥੋੜਾ ਟਾਈਮਿੰਗ ਹੋਇਆ ਅਜੇ ਸਰਚ ਚੱਲ ਰਹੀ ਆ ਜਦੋਂ ਬਰਾਮਦਗੀ ਹੋਈ ਤੁਹਾਨੂੰ ਤੁਹਾਡੇ ਨੋਟਿਸ ਤੇ ਜਾਂਦਾ ਜਾਵੇ ਸਰ ਆਮ ਪਬਲਿਕ ਨੂੰ ਕਿਸੇ ਚੀਜ਼ ਆਮ ਪਬਲਿਕ ਨੂੰ ਵੀ ਇਹੀ ਹੈ ਵੀ ਜਿਹੜੇ ਮਾੜੇ ਬੰਦੇ ਆ ਕੰਮ ਕਰਦੇ ਆ ਪਿੰਡਾਂ ਦੇ ਵਿੱਚ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਆ ਪਿੰਡ ਵਾਲਿਆਂ ਨੂੰ ਵੀ ਇਹੀ ਰਿਕੁਐਸਟ ਆ ਵੀ ਸਾਰੇ ਜਣੇ ਇਕੱਠੇ ਹੋ ਕੇ ਇਹਨਾਂ ਦਾ ਵਿਰੋਧ ਕਰੋ ਪਲੱਸ ਸਾਡੀ ਹੈਲਪ ਦੇ ਨਾਲ ਇਹਨਾਂ ਦੇ ਉੱਤੇ ਵੱਧ ਤੋਂ ਵੱਧ ਕਾਰਵਾਈ ਕਰੋ ਸਰ ਉਹ ਪੀਲੇ ਪੰਜੇ ਚੱਲ ਰਿਹਾ ਉਹਦੇ ਬਾਰੇ ਪੀਲੇ ਪੰਜੇ ਦਾ ਇਹ ਹੈ ਜੀ ਉਹ ਪੂਰਾ ਪ੍ਰੋਪਰ ਚੈਨਲ ਚੱਲਦਾ ਕਈ ਲੋਕਾਂ ਨੇ ਜਿੱਦਾਂ ਪਿੰਡ ਦੀਆਂ ਪੰਚਾਇਤ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰ ਲਿਆ ਤੇ ਨਸ਼ਾ ਵੇਚ ਕੇ ਉੱਤੇ ਪ੍ਰਾਪਰਟੀਆਂ ਬਣਾਈਆਂ ਉਹ ਪ੍ਰੋਪਰ ਚੈਨਲ ਜੋ ਕਾਨੂੰਨ ਦੇ ਮੁਤਾਬਕ ਹੈਗਾ ਉਹ ਅਸੀਂ ਪ੍ਰੋਸੀਜਰ ਅਡਾਪਟ ਕਰਦੇ ਇਹਦੇ ਵਿੱਚ ਮਾਲ ਮਹਿਕਮਾ ਪਲੱਸ ਬੀਡੀਪੀਓ ਸਾਹਿਬ ਡੀਡੀਪੀਓ ਸਾਹਿਬ ਮਾਨਯੋਗ ਡੀਸੀ ਸਾਹਿਬ ਦੇ ਹੁਕਮ ਦੇ ਨਾਲ ਜਿਹੜਾ ਉਹ ਇਲੀਗਲ ਪ੍ਰਾਪਰਟੀ ਤੇ ਕਬਜ਼ਾ ਪਤਾ ਕਰਕੇ ਤੇ ਫਿਰ ਪੁਲਿਸ ਦੀ ਅਮਦਦ ਦੇ ਨਾਲ ਹੋਸੀ ਧਾਰ ਹੈ